ਦੋਸਤੋ, ਮੈਂ ਅੱਜ ਆਇਆ ਸੀ ਅੰਕਲ ਕੋਲੇ, ਬੱਤੇ ਬਾਲੇ ਪੁਰਾਣੇ ਪਏ ਸੀ ਮੇਰੇ ਕੋਲੇ, ਮੈਂ ਕਿਹਾ ਕੁਛ ਕਰਾਉਣੇ ਇਹਨਾਂ ਕੋਲੇ। ਅੰਕਲ ਦੇ ਹੱਥਾਂ ਵਿੱਚ ਬਹੁਤ ਕਲਾਕਾਰੀ ਹੈ। ਮੈਂ ਇੱਥੇ ਪਹਿਲਾਂ ਇੱਕ ਦਿਨ ਦੇਖ ਕੇ ਗਿਆ ਸੀ, ਇਹ ਅੰਕਲ ਦੀ ਦੁਕਾਨ ਹੈ ਛੋਟੀ ਜਿਹੀ। ਇਹ ਆਪਾਂ ਖੜ੍ਹੇ ਹਾਂ ਅਜੀਮਗੜ੍ਹ ਰੋਡ 'ਤੇ। ਬਾਕੀ ਗੱਲ ਆਪਾਂ ਅੰਕਲ ਜੀ ਨਾਲ ਕਰਾਂਗੇ। ਅੰਕਲ ਜੀ ਆਂਦੇ ਮੇਰਾ ਕੰਮ ਸ਼ੁਰੂ ਕਰਤਾ ਸੀ, ਪਰ ਮੈਂ ਅੰਕਲ ਨਾਲ ਬਾਅਦ 'ਚ ਗੱਲਬਾਤ ਕਰੂੰਗਾ। ਤੇ ਚਲੋ ਮਿਲਦੇ ਹਾਂ ਅੰਕਲ ਨਾਲ।
ਦੋਸਤੋ, ਸਤਿ ਸ੍ਰੀ ਅਕਾਲ।
ਹਾਂਜੀ।
ਅੱਜ ਆਪਾਂ ਆਏ ਹਾਂ ਅਬੋਹਰ ਅਜੀਮਗੜ੍ਹ ਰੋਡ ਫਾਟਕ ਦੇ ਕੋਲ, ਰੇਲਵੇ ਕ੍ਰੋਸਿੰਗ ਦੇ ਕੋਲੇ ਹੈ।
ਹਾਂ।
ਬਾਪੂ ਜੀ ਦੀ ਦੁਕਾਨ ਹੈ, ਬਹੁਤ ਛੋਟੀ ਜਿਹੀ ਦੁਕਾਨ ਹੈ। ਤੇ ਸਤਿ ਸ੍ਰੀ ਅਕਾਲ ਬਾਪੂ ਜੀ।
ਜੇ ਸੂਟ ਦਾ। ਹਾਂ, ਠੀਕ ਹੈ ਬਹੁਤ।
ਆਹੀ ਐਡਰੈਸ ਆਪਣਾ ਪੂਰਾ?
ਹਾਂ, ਹੈ ਹੀ ਜੀ, ਜਰਨੈਲ ਸਿੰਘ ਜੇ ਸੂਟ ਸਾਹਿਬ।
ਠੀਕ ਹੈ।
ਏਸੀ ਫਿਟਿੰਗ ਵੀ ਕਰਦੇ ਆਪਾਂ ਸਾਰਾ ਕੁਛ।
ਅੱਛਾ, ਸਭ ਕੁਝ ਕਰਦੇ ਹੋ?
ਹਾਂਜੀ। ਹਾਂ, ਮੰਦਰ ਮੁੰਦਰ ਵਗੈਰਾ ਸਭ ਕੁਝ ਬਣਾਉਂਦੇ।
ਠੀਕ ਹੈ।
ਹਾਂ, ਪੀੜੇ ਵਗੈਰਾ, ਲੱਕੜ ਦਾ ਪੀੜਾ ਬਣਿਆ।
ਇਹ ਪੁਰਾਣੇ ਐਵੇਂ ਡਿਜ਼ਾਈਨ ਸਾਰਾ ਕਰਦੇ ਹੋ, ਜੋ ਜਿਹਾ ਮਰਜ਼ੀ ਡਿਜ਼ਾਈਨ ਹੋਵੇ।
ਹਾਂ ਹਾਂ।
ਜੀ ਬਾਪੂ ਜੀ, ਦਿੱਲੀ ਰਹੇ ਹੋ ਜਾਂ?
ਪਹਿਲੇ ਦਿੱਲੀ ਮੈਂ ਰਿਹਾ ਤਾਂ ਮੈਂ ਸੰਨ 70 'ਚ ਗਿਆ ਸੀਗਾ ਉੱਥੇ।
ਇਹ ਕੰਮ ਕਦੋਂ ਸ਼ੁਰੂ ਕੀਤਾ ਸੀ ਤੁਸੀਂ?
ਇਹ ਤਾਂ ਬਹੁਤ ਪੁਰਾਣਾ ਕੰਮ ਹੈ। ਪਹਿਲੇ ਸਾਡੀ ਇੱਥੇ ਫੈਕਟਰੀ ਹੁੰਦੀ ਸੀ, ਆਰਾ ਹੁੰਦਾ ਸੀਗਾ।
ਹਾਂ,
ਮੰਜੀਆਂ ਦੇ ਪਾਵੇ ਬਣਾ ਕੇ ਦਿੱਲੀ ਲੈ ਕੇ ਜਾਂਦੇ ਸੀਗੇ। ਫਿਰ ਦਿੱਲੀ ਜਾਂਦੇ ਸੀ ਪਾਵੇ ਬਣ ਕੇ, ਟਰੱਕ ਭਰ ਕੇ।
ਇੱਥੋਂ ਦਿੱਲੀ ਜਾਂਦੇ ਸੀ ਪਾਵੇ। ਹੂੰ
ਫਿਰ ਕੀ ਹੋਇਆ ਕਿ ਇੱਥੇ 70 71 'ਚ ਲੜਾਈ ਹੋਈ ਪਾਕਿਸਤਾਨ ਤੇ ਇੰਡੀਆ ਦੀ।
ਹੂੰ ਹੂੰ
ਉਸ ਤੋਂ ਬਾਅਦ ਫਿਰ ਇੱਥੇ ਕੰਮ ਬੰਦ ਹੋ ਗਿਆ।
ਹੂੰ।
ਫਿਰ ਫਾਦਰ ਮੇਰੇ ਕਹਿਣ ਲੱਗੇ, ਉੱਥੇ ਦਿੱਲੀ ਕਰੋ ਜੁਗਾੜ।
ਠੀਕ ਹੈ।
ਫਿਰ ਮੈਂ ਦਿੱਲੀ ਚਲਾ ਗਿਆ। ਉੱਥੇ ਫਿਰ ਕਿੰਨਾ ਚਿਰ ਤਾਂ ਮੈਂ ਇਹੀ ਕੰਮ ਕਰਦਾ ਰਿਹਾ, ਖਰਾਦ ਦਾ।
ਖਰਾਦ ਦਾ ਕਰਦੇ ਰਹੇ।
ਹਾਂ।
ਇਹ ਮਸ਼ੀਨਾਂ ਸੀ ਤੁਹਾਡੇ ਕੋਲ?
ਹਾਂ, ਇਹ ਮਸ਼ੀਨਾਂ ਸੀ। ਫਿਰ ਉਸ ਤੋਂ ਬਾਅਦ ਫਿਰ ਲੱਕੜ ਦੀਆਂ ਨੋਬਾਂ ਬਣਾਉਣ ਲੱਗ ਗਏ।
ਠੀਕ ਹੈ।
ਜਿਵੇਂ ਜਿਵੇਂ ਕੰਮ ਵੱਧਦਾ ਗਿਆ, ਫਿਰ ਮੈਂ ਮੋਲਡਿੰਗ ਬਣਾਉਣ ਲੱਗ ਗਿਆ, ਜਿਹੜੇ ਦਰਵਾਜ਼ਿਆਂ ਤੇ ਲੱਗਦੀ ਹੈ।
ਹੂੰ। ਠੀਕ ਹੈ। ਹੂੰ ਹੂੰ।
ਉਸ ਤੋਂ ਬਾਅਦ ਫਿਰ ਕਾਰਾਂ ਦੇ ਸਟੀਅਰਿੰਗ ਵੀ ਬਣਾਉਂਦੇ ਰਹੇ ਲੱਕੜ ਦੇ।
ਲੱਕੜ ਦੇ?
ਹਾਂ।
ਉਦੋਂ ਲੱਕੜ ਦੇ ਕਿਵੇਂ ਸਟੀਅਰਿੰਗ ਬਣਦੇ ਸੀ?
ਇਹ ਉਹ ਇਸੇ ਸੰਨ 82 ਚ ਨਵੀਂ ਨਵੀਂ ਮਰੂਤੀ ਕਾਰ ਆਈ ਸੀ ਨਾ ਜਦੋਂ, ਤੇ ਇਹ ਲੱਖ ਉਹ ਕਿਸੇ ਉਦੋਂ 65 70 ਹਜ਼ਾਰ ਦੀ ਸੀ।
ਹਾਂ। ਹੂੰ ਹੂੰ।
ਉਹ ਲੱਖ ਰੁਪਈਆ ਉੱਤੇ ਲਾ ਦਿੰਦੇ ਲੋਕ ਅਸੈਸਰੀ ਤੇ।
ਅਸੈਸਰੀ ਦੇ ਸ਼ੌਂਕ ਨਾਲ।
ਹਾਂ, ਤੇ ਉਹਦੇ 'ਚ ਲੱਕੜ ਦਾ ਸਟੀਅਰਿੰਗ, ਗੇਅਰ ਦਾ ਮੁੱਠਾ, ਇਹੋ ਜਿਹੇ ਲੋਕੀ ਬੜੇ ਫੈਸ਼ਨਦਾਰ ਹੁੰਦੇ ਸੀ।
ਹਾਂ ਹਾਂ। ਅੱਛਾ।
ਹਾਂ, ਕਾਰ ਦੇ ਸਟੀਅਰਿੰਗ ਬੜੇ ਚਿਰ ਬਣਾਉਂਦੇ ਰਹੇ। ਉਸ
ਤੇ ਦਿੱਲੀ ਜਿਹੜੇ ਪਾਵੇ ਜਾਂਦੇ ਸੀ, ਉਹ ਦਿੱਲੀ ਪਾਵੇ ਪਾਵੇ ਜਾਂਦੇ ਸੀ ਸਾਰਾ ਕੁਝ?
ਉਹ ਹਾਂ, ਪਾਵੇ ਪਾਵੇ, ਉਹ ਤਾਂ ਪਹਿਲਾਂ ਪਹਿਲਾਂ ਹੀ ਗੱਲ ਹੈ, ਪਾਵੇ ਲੈ ਕੇ ਜਾਂਦੇ। ਫਿਰ ਉਹ ਤੋਂ ਬਾਅਦ ਫਿਰ ਮੈਂ ਉੱਥੇ ਹੀ ਰਹਿ ਗਿਆ।
ਹੂੰ।
ਫਿਰ 70 ਤੋਂ ਲੈ ਕੇ 2006 ਚ ਮੈਂ ਆਇਆ ਇੱਥੇ।
2006 ਚ ਆਏ ਸੀ ਇੱਥੇ।
ਹਾਂ।
ਫਿਰ ਇੱਥੇ ਆ ਕੇ ਇਹੀ ਕੰਮ ਕੀਤਾ ਤੁਸੀਂ?
ਚਲ ਇੱਥੇ ਫਿਰ ਪਹਿਲਾਂ ਏਸੀ ਉਸੀ ਫਿੱਟ ਕਰਦਾ ਰਿਹਾ, ਆ ਘਰਾਂ 'ਚ ਵਿੰਡੋ ਏਸੀ।
ਹੈਂ? ਹੂੰ। Window AC.
ਫਿਰ ਵਿੰਡੋ ਏਸੀ ਸਰਵਿਸ ਵੀ ਕਰਦੇ ਸੀ।
ਹੂੰ।
ਫਿਰ ਆਸਤੇ ਹੌਲੀ ਹੌਲੀ ਫਿਰ ਫਰਨੀਚਰ ਦਾ ਕੰਮ, ਮੰਦਰ ਮੁੰਦਰ ਸ਼ੁਰੂ ਬਣਾਉਣੇ ਕਰਦੇ ਆ। ਫੋਲਡਿੰਗ ਚੇਅਰ ਜਿਹਦੇ ਤੁਸੀਂ ਬੈਠੇ ਹੋ, ਇਹ ਫੋਲਡਿੰਗ ਚੇਅਰ ਬਹੁਤ ਬਣਾਉਂਦੇ ਰਹੇ।
ਹਾਂ ਹਾਂ।
ਤੇ ਆਹ ਦੇਖੋ ਨਾ, ਐਵੇਂ ਇਕੱਠੀ ਹੋ ਜਾਂਦੀ ਹੈ।
ਹੂੰ।
ਇਹ ਨਾ।
ਬਾਪੂ, ਕਲਾਕਾਰੀ ਤਾਂ ਹੈਗੀ ਤੁਹਾਡੇ ਹੱਥ 'ਚ। ਇਹ ਤਾਂ ਚੀਜ਼ਾਂ ਹੁਣ ਚੱਲੀਆਂ।
ਇਹਦੇ ਟੇਬਲਾਂ ਟੂਬਲਾਂ ਵੀ ਬਣਾਉਂਦੇ ਸੀ ਫੋਲਡਿੰਗ।
ਅੱਛਾ।
ਹਾਂ, ਟੇਬਲਾਂ ਬਹੁਤ ਵਧੀਆ।
ਨਹੀਂ।
ਆਹ ਸਾਰੇ ਜੁਗਾੜ ਹੈ। ਹਾਂ। ਆਹ ਮਸ਼ੀਨਾਂ ਹੈ ਨਾ, ਆਹ ਰੰਦਾ ਮਸ਼ੀਨ ਹੈ, ਇਹ ਰੰਦਾ ਮਸ਼ੀਨ ਹੈ।
ਇਹ ਤਾਂ ਬਹੁਤ ਛੋਟੀ ਹੈ, ਪਹਿਲੀ ਵਾਰੀ ਦੇਖੀ ਹੈ। ਹੱਥ ਨਾਲ ਦੇਖਦੇ।
ਇਹ ਹੱਥ ਨਾਲ ਚੱਲਦੀ ਹੈ, ਲੇਕਿਨ ਇਹਨੂੰ ਮੈਂ ਫਿਕਸ ਕੀਤਾ, ਠੀਕ ਹੈ, ਜੁਗਾੜ ਬਣਾਇਆ।
ਤੁਸੀਂ ਆਪ ਦੇ ਹੱਥ ਨਾਲ ਬਣਾਇਆ?
ਹਾਂ। ਇੱਕ ਉਹ ਗ੍ਰਾਈਂਡਰ ਹੈ ਧਾਰ ਲਾਉਣ ਵਾਲਾ।
ਅੱਛਾ।
ਇਹਦੇ ਤੇ ਅਸੀਂ ਨਾ, ਇਹਦੇ ਤੇ ਅਸੀਂ ਧਾਰ ਲਾਣੇ ਆ ਗ੍ਰਾਈਂਡਰ, ਕਟਰਾਂ ਦੀ।
ਇਹ ਵੀ ਤੁਸੀਂ ਜੁਗਾੜ ਕੀਤਾ ਹੋਇਆ ਹੈ?
ਹਾਂ, ਇਹ ਵੀ ਜੁਗਾੜ ਕੀਤਾ ਹੈ। ਆਹ ਜਿਵੇਂ ਕਟਰ ਦੀ ਧਾਰ ਹੁੰਦੀ ਹੈ ਨਾ, ਇਹਦੇ ਤੇ ਲਾਣੇ ਆ।
ਹਾਂਜੀ। ਲੈ ਬਈ ਬਾਪੂ ਜੀ।
ਫਿਰ ਇੱਕ ਇਹ ਕਟਰ ਹੈਗਾ, ਇਹ ਵੀ ਚੱਲਦਾ ਹੈ।
ਮਤਲਬ ਆਪੇ ਬਣਾਏ ਹੋਏ ਤੁਸੀਂ ਹੱਥ ਨਾਲ ਕੰਮ?
ਸਾਰੇ ਸਾਰੇ ਜੁਗਾੜ ਹੀ ਕੀਤੇ ਹੋਏ ਆ। ਇਹ ਦੇਖਣਾ ਚੱਲੇਗਾ।
ਵਾਹ ਜੀ ਵਾਹ। ਇਹ ਬਾਪੂ ਜੀ ਹੁਣ ਚੀਜ਼ਾਂ ਚੱਲੀਆਂ, ਪਹਿਲਾਂ ਤਾਂ ਤੁਸੀਂ
ਇਹ ਤੇ ਧਾਰ ਲਾਈ ਦੀ ਹੈ।
ਇਹ ਧਾਰ ਲਾਉਣ ਵਾਸਤੇ। ਵਾਹ ਜੀ ਵਾਹ।
ਬਾਕੀ ਸਾਰਾ
ਤੇ ਤੁਸੀਂ ਸਾਰਾ ਕੰਮ ਕਰਦੇ ਹੋ, ਜਿਵੇਂ ਖਰਾਦ ਦਾ, ਸੋਹਣੇ ਸੋਹਣੇ ਪਾਵੇ ਮੈਂ ਇੱਥੇ ਦੇਖ ਰਿਹਾ, ਬਾਹਰ ਵੀ ਲੱਗੇ ਹੋਏ ਸੀਗੇ। ਆਹ ਜਿਵੇਂ ਹੱਥ ਨਾਲ ਬਣਾਇਆ ਤੁਸੀਂ?
ਹਾਂਜੀ।
ਹੈਂ?
ਹਾਂ, ਹੁਣੇ ਬਣਾਇਆ ਥੋੜ੍ਹੀ ਦੇਰ ਪਹਿਲਾਂ।
ਆ ਮੈਨੂੰ ਤਾਂ ਇਹ ਜਿਹੀ ਬਣਾ ਦਿਆ ਜੇ ਕੋਈ।
ਇਹੋ ਜਿਹੀ ਬਣਾ ਦਿੰਦਾ, ਜਿਹੋ ਜਿਹੀ ਕਹੋ, ਹੈਂ? ਜਿਹੋ ਜਿਹੀ ਕਹੋ, ਉਹੋ ਜਿਹੀ ਬਣਾ ਦਿੰਦਾ।
ਜਿਵੇਂ ਤੁਹਾਡਾ ਮਨ ਕਰੇ ਨਾ ਬਾਪੂ ਜੀ, ਬਈ ਆਪਾਂ ਸੋਹਣੀ ਚੀਜ਼ ਬਣਾਉਣੀ ਆ, ਉਵੇਂ ਹੀ ਬਣਾ ਦਿਆ ਜੇ। ਇਹ ਵੀ ਮੈਨੂੰ ਲੱਗਦਾ ਤੁਸੀਂ ਆਪ ਹੀ ਬਣਾਈ ਕਿ ਆਉਂਦੀ ਹੁੰਦੀ ਸੀ?
ਮਸ਼ੀਨ ਤਾਂ ਬਣੀ ਬਣਾਈ, ਜੁਗਾੜ ਤਾਂ ਕਰਨਾ ਪੈਂਦਾ, ਡੰਡੇ ਡੁੰਡੇ ਫਿੱਟ।
ਅੱਛਾ, ਅੱਛਾ, ਫਿੱਟ ਕਰਨੇ ਪੈਂਦੇ ਆ।
ਹਾਂ।
ਤੇ ਬਾਪੂ ਜੀ, ਜਿਵੇਂ ਗੱਡੀਆਂ ਤੁਸੀਂ ਤਿਆਰ ਕਰਦੇ ਸੀ ਉਦੋਂ?
ਹਾਂ, ਅਸੀਂ ਲੱਕੜ ਦੇ ਪਹੀਏ ਵੀ ਤਿਆਰ ਕਰਦੇ ਰਹੇ ਹਾਂ।
ਪਹੀਏ ਵੀ?
ਹਾਂ, ਉਹ ਇਹ ਸੰਨ 70 ਦੀ ਗੱਲ ਹੈ। ਲੱਕੜ ਦੇ ਵੱਡੇ ਵੱਡੇ ਪਹੀਏ ਹੁੰਦੇ ਸੀ ਨਾ।
ਹਾਂ, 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 ਜਿਹੜੀ ਵੱਡੀਆਂ ਗੱਡੀਆਂ ਘੋੜੇ ਪਿੱਛੇ ਲੱਗਦੀਆਂ ਹੁੰਦੀਆਂ ਸੀ।
ਬੈਲ ਗੱਡੀ ਦੇ ਬਣਦੇ।
ਬੈਲ ਗੱਡੀ ਦੇ। ਤੇ ਇਹ ਜਿਵੇਂ ਕੰਮ ਤੁਸੀਂ ਤੁਹਾਡੇ ਦਾਦੇ ਪੜਦਾਦਿਆਂ ਦਾ ਹੀ ਹੈ?
ਇਹ ਖਾਨਦਾਨੀ ਕੰਮ ਹੀ ਸੀ ਸਾਡਾ।
ਕਿੰਨਵੀਂ ਪੀੜ੍ਹੀ ਹੋ ਤੁਸੀਂ ਇਹ ਕੰਮ ਕਰਦੇ?
ਖਾਨਦਾਨੀ ਹੈ ਜੀ, ਦਾਦਾ ਵੀ ਸਾਡਾ ਇਹੀ ਕੰਮ ਕਰਦਾ।
ਹਾਂ, ਅੰਗਰੇਜ਼ਾਂ ਟਾਈਮ।
ਫਾਦਰ ਵੀ ਇਹੀ ਕੰਮ ਕਰਦਾ ਸੀ। ਹਾਂ। ਮਗਰ ਮੈਂ ਇਹ ਕੰਮ ਕਰਦਾ, ਲੇਕਿਨ ਬੇਟੇ ਮੇਰੇ ਉਹ ਕੰਮ ਬਦਲਤਾ।
ਕਿੰਨੇ ਬੇਟੇ ਤੁਹਾਡੇ?
ਦੋ ਬੇਟੇ, ਇੱਕ ਲੜਕੀ ਹੈ। ਦੋ ਲੜਕੇ ਹੈ। ਇੱਕ ਲੜਕੇ ਨੇ ਜਿਮ ਖੋਲ੍ਹਿਆ ਪੰਜਾਬੀ ਬਾਗ ਕਲੱਬ ਦੇ ਅੰਦਰ।
ਅੱਛਾ।
ਇੱਕ ਲੜਕਾ ਬੰਬੇ ਰਹਿੰਦਾ ਹੈ, ਉਹ ਸੀਰੀਅਲ ਵਗੈਰਾ ਬਣਾਉਂਦਾ ਹੈ।
ਵਾਹ ਜੀ ਵਾਹ।
ਹਾਂ, ਇੱਕ ਲੜਕੀ ਆਈ, ਉਹ ਦੋਹਤਾ ਕੰਪਿਊਟਰ ਇੰਜੀਨੀਅਰ ਹੈ, ਤੇ ਜਵਾਈ ਜਿਹੜਾ ਇਲੈਕਟ੍ਰੀਸ਼ਨ ਦੀ ਦੁਕਾਨ ਖੋਲ੍ਹੀ ਹੋਈ।
ਸੀਰੀਅਲ ਦਾ ਕੰਮ ਕਰਦਾ ਉੱਥੇ?
ਹਾਂ, ਸੀਰੀਅਲ ਵਗੈਰਾ।
ਕੰਮ ਕਰਦਾ ਵਿੱਚ?
ਹਾਂ, ਨਾਟਕ ਨੂਟਕ, ਬੰਬੇ ਰਹਿੰਦਾ ਹੈ, ਨਾਟਕ ਨੂਟਕ।
ਪਹਿਲਾਂ ਪਹਿਲਾਂ ਮੈਂ ਵੀ ਗਿਆ ਸੀ।
ਅੱਛਾ।
ਬਾਪੂ ਜੀ, ਇਹ ਤੁਹਾਡੇ ਖਾਨਦਾਨੀ ਫਿਰ ਸੰਭਾਲੂਗਾ ਕੌਣ?
ਤੇਰੀ ਤਰ੍ਹਾਂ ਹੀ ਸਹਿਜਧਾਰੀ ਨੇ ਦੋਨੋਂ। ਦਿਖਾਨਾ ਤੈਨੂੰ, ਫੋਟੋ ਦਿਖਾਨਾ, ਉਹਨਾਂ ਦੀ ਫੋਟੋ ਵੀ ਹੈ।
ਬਾਪੂ ਜੀ ਫੋਟੋ ਦਿਖਾਉਣ ਲੱਗੇ ਹੈ।
ਹਾਂ, ਆਹ ਤਾਂ ਹੈਗਾ ਬੰਬੇ ਰਹਿੰਦਾ।
ਵਾਹ ਜੀ ਵਾਹ।
ਆਹ ਦਿੱਲੀ ਜਿਮ ਰਹਿੰਦਾ।
ਇਹ ਦਿੱਲੀ ਹੈ ਜੀ ਮੈਂ ਇਹਨਾਂ ਦੀ ਕਿ ਇਹ ਤੁਹਾਡੀ ਫੈਮਿਲੀ ਹੈ ਛੋਟੀ ਜੀ?
ਹਾਂ ਹਾਂ, ਦਿੱਲੀ, ਹਾਂ। ਆਹ ਲੜਕੀ ਹੈ ਮੇਰੀ।
ਓਕੇ।
ਇਹ ਹੁਣ ਕੰਮ ਬਦਲ ਗਿਆ ਅੱਗੇ ਜਾ ਕੇ।
ਦੋਸਤੋ, ਬਾਪੂ ਦੀ ਬਹੁਤ ਸਾਲ ਪੁਰਾਣੀ ਦੁਕਾਨ ਹੈ ਤੇ ਮੈਂ ਕਹਿੰਦਾ ਬਾਪੂ ਦੇ ਹੱਥ ਤੇ ਕਲਾਕਾਰੀ ਬਹੁਤ ਹੈ। ਤੁਹਾਨੂੰ ਬਾਕੀ ਗੱਲਾਂ ਦੱਸਾਂਗੇ, ਪੁੱਛਾਂਗੇ, ਬਾਪੂ ਨਾਲ ਗੱਲਬਾਤ ਕਰਾਂਗੇ।
ਲਓ।
ਵਾਹ ਜੀ ਵਾਹ, ਵਾਹ। ਹੈਂ, ਇਹ ਚੀਜ਼ ਬਹੁਤ ਸੋਹਣੀ ਬਣ ਗਈ ਹੈ। ਪਹਿਲਾਂ ਕੀ ਸੀ ਤੇ ਹੁਣ ਕੀ ਹੈ।
ਸਿੱਧੇ ਖੜੇ ਹੋਏ, ਕੋਈ ਗੱਲ ਨਹੀਂ।
ਅੱਛਾ,
ਹਾਂ,
ਲੈ ਬਈ ਬਾਪੂ, ਮੈਂ ਕਹਿੰਦਾ ਡਿਜ਼ਾਈਨ ਤੁਸੀਂ ਜੋ ਮਰਜ਼ੀ ਡਿਜ਼ਾਈਨ ਕਹਿ ਦਿਓ ਬਾਪੂ ਨੂੰ, ਆ ਮਲਾਈ ਵਾਂਗੂ ਕਰਦਾ,
ਉਹ ਹੀ ਬਣਾ ਦੇ, ਜੋ ਜੋ ਕਹੋ ਉਹੀ ਬਣਾ ਦੇਗਾ।
ਜੋ ਕਹੋਗੇ, ਹਨਾ।
ਅੱਬਾ
ਐਡਰੈਸ ਮੈਂ ਤੁਹਾਨੂੰ ਦੱਸਤਾ ਸੀਗਾ। ਤੁਸੀਂ ਨਾ ਪਤਾ ਕੀ, ਕਲਾ ਦੀ ਰਿਸਪੈਕਟ ਕਰਿਆ ਕਰੋ। ਤੇ ਅੱਜ ਕੱਲ੍ਹ ਚਲੋ ਮਸ਼ੀਨਾਂ ਚੱਲ ਗਈਆਂ, ਪਰ ਇਹ ਚੀਜ਼ ਤਾਂ ਹੱਥ ਨਾਲ ਹੀ ਬਣਦੀ ਹਨਾ।
ਆਏ ਹੱਥ ਨਾਲ, ਹੱਥ ਨਾਲ ਵੀ ਬਣ ਜਾਂਦੀ।
ਔਰ ਲੀਫ ਵਰਕ ਚਲੋ ਹੋਣ ਲੱਗ ਗਏ, ਪਰ ਇਹ
ਪਹਿਲੇ ਕਮਾਂਚੇ ਨਾਲ ਚਲਾਉਂਦੇ ਸੀਗੇ ਪਹਿਲੇ, ਹੁਣ ਤਾਂ ਮਸ਼ੀਨਾਂ ਆ ਗਈਆਂ ਨੇ।
ਅੱਛਾ, ਉਹ ਮਸ਼ੀਨਾਂ ਉਹ ਦੂਜੀਆਂ ਆ ਗਈਆਂ, ਜਿਵੇਂ ਫੱਟੀ ਤੇ ਕਢਾਈ ਕਰਨੀ ਹੈ ਤੇ ਉਹ ਹੋ ਜਾਏਗੀ, ਹਨਾ।
ਹਾਂ ਹਾਂ, ਉਹ ਦੇਖੋ ਮੇਰੇ ਮੋਲਡਿੰਗ ਉਹ ਕੱਟਿਆ ਸਮਾਨ, ਉਹ ਫੱਟੀ ਜਿਹੀ ਲਾਓ, ਉਹ ਨੁੱਕਰ ਤੇ ਪਈ, ਗੱਲੇ ਵੀ ਬਣਦੇ ਆ।
ਅੱਛਾ, ਆ ਕੇ ਹੈਂ,
ਦਿਖਾਨਾ ਮੈਂ। ਹਾਂ, ਚਾਹੇ ਮਸ਼ੀਨ ਕੱਢੋ ਇੱਕ ਫੱਟੀ।
ਹਾਂ, ਇਹ ਮਸ਼ੀਨ ਬਾਪੂ ਜੀ ਆਪਣੇ ਕੋਲ ਵੀ ਹੈ। ਇਹ ਕਾਹਦੀ ਮਸ਼ੀਨ ਹੈ ਬਾਪੂ ਜੀ?
ਇਹ ਕਢਾਈ ਕੱਢਣ ਦੀ ਡਿਜ਼ਾਈਨ ਪਾਉਣ ਦੀ।
ਅੱਛਾ, ਉਹ ਡਿਜ਼ਾਈਨ ਕੱਟ ਕੇ ਐਵੇਂ ਵਿੱਚੋਂ, ਹੈਨਾ।
ਆਹ ਦਿਖਾਨਾ ਮੈਂ ਤੁਹਾਨੂੰ ਫੱਟੀ।
ਇਹ ਘੋਟਣਾ ਬੜਾ ਸੋਹਣਾ ਬਣਾਇਆ ਤੁਸੀਂ।
ਹਾਂ, ਇਹ ਮਸ਼ੀਨ ਨਾਲ ਇਹ ਕਟਿੰਗ ਹੁੰਦੀ ਹੈ ਇਸ ਤਰ੍ਹਾਂ ਦੀ,
ਠੀਕ ਹੈ, ਮੰਦਰ ਟਾਈਪ ਹੈ ਨਾ।
ਮੰਦਰ ਟਾਈਪ।
ਤੇ ਹੁਣੇ ਨਹੀਂ ਬਣਦੇ ਗੇ?
ਹੈਂ,
ਹੁਣੇ ਨਹੀਂ ਬਣਦੇ ਗੇ?
ਟਾਈਮ ਲੱਗੇਗਾ ਬਣਾਉਣ ਤੇ।
ਇਹ ਕਿਵੇਂ ਖੁੱਲੂਗਾ?
ਇਹ ਬਾਹਰ ਨੂੰ ਖਿੱਚਣਾ ਪੈਂਦਾ।
ਅੱਛਾ,
ਆਹ ਮੰਜੀ ਦੇ ਬਾਹਰ ਦੇਖੇ ਆ?
ਵਾਹ ਜੀ ਵਾਹ।
ਇਹ ਮੰਜੀ ਦੇ ਬਾਹਰ।
ਇਹ ਲੱਕੜ ਕਾਹਦੀ ਹੈ ਬਾਪੂ ਜੀ?
ਹੈਂ, ਟਾਹਲੀ ਕਿੱਕਰ ਹੁੰਦਾ, ਟਾਹਲੀ ਜਾਂ ਕਿੱਕਰ।
ਲੱਕੜ ਕਾਹਦੀ ਹੈ? ਅੱਛਾ, ਚਿੱਟਾ ਚਿੱਟਾ ਨਾ
ਇਹ ਬੈਡ, ਇਹਨੂੰ ਹੱਥਾ ਵੀ ਪਾਣੇ ਆ ਬੈਡ ਨੂੰ, ਆ ਬੈਡ ਨੂੰ ਹੱਥਾ ਪਾਣਾ।
ਸਾਰਾ ਕੁਝ।
ਮੈਂ ਜੀ ਠੀਕ ਰਿਹਾ ਦਿੱਲੀ, ਇੱਕ ਵਧੀਆ ਕੰਮ ਸੀ ਮੇਰਾ।
ਦਿੱਲੀ।
ਹਾਂ,
ਹੂੰ
ਉਹ ਫਿਰ ਘਰ ਦੇ ਥੋੜੇ ਬਿਮਾਰ ਬਮੂਰ ਹੋ ਗਏ, ਤਾਂ ਫਿਰ ਮੈਨੂੰ ਇਹ ਫਾਦਰ ਨੇ ਮੈਨੂੰ ਹਿੱਸਾ ਦਿੱਤਾ ਸੀ।
ਹੂੰ
ਚਾਰ ਭਰਾ ਸੀ, ਇਹ ਮੈਨੂੰ ਦਿੱਤਾ ਸੀ ਉਹਨਾਂ ਨੇ, ਫਾਦਰ ਨੇ। ਉਹ ਫਾਦਰ ਦੀ ਫੋਟੋ ਲੱਗੀ ਮਦਰ ਦੀ।
ਹੂੰ।
ਉਹ ਫਿਰ ਥੋੜ੍ਹੇ ਬਿਮਾਰ ਬਮੂਰ ਰਹਿੰਦੇ, ਤਾਂ ਕਰਕੇ ਫਿਰ ਮੈਂ ਇੱਥੇ ਆ ਗਿਆ।
ਤੁਸੀਂ ਜਦੋਂ ਤੁਸੀਂ ਗੱਡੀਆਂ ਦੇ ਉਹ ਬਣਾਉਂਦੇ ਸੀ ਅਸੈਸਰੀ, ਤੇ ਵਧੀਆ ਕੀਮਤ ਮਿਲਦੀ ਸੀ ਕਿ?
ਹਾਂ, ਬਹੁਤ ਵਧੀਆ, ਕਰੋਲ ਬਾਗ ਬੜੀ ਤਕੜੀ ਮਾਰਕੀਟ ਹੈ।
ਕਰੋਲ ਬਾਗ?
ਹਾਂ।
ਦਿੱਲੀ?
ਹਾਂ। ਉਹ ਸਫਦਰਜੰਗ ਦਾ ਗਾਹਕ ਸੀ ਮੇਰੇ ਕੋਲ, ਉਹ ਆਉਂਦਾ ਸੀ, ਤਾਇਵਾਨ ਦਾ ਬਣਿਆ ਸੀ ਸਟੀਅਰਿੰਗ।
ਅੱਛਾ।
ਉਹ ਮੇਰੇ ਕੋਲ ਲੈ ਕੇ ਆਇਆ, ਪੁੱਛਦਾ ਪੁੱਛਾਂਦਾ, ਕਹਿੰਦਾ ਵੀ ਉਹ ਜਰਨੈਲ ਸਿੰਘ ਬਣਾਇਆ ਉਹ
ਤੁਹਾਡਾ ਨਾਂ ਜਰਨੈਲ ਸਿੰਘ ਹੈ?
ਹਾਂ, ਮੇਰਾ ਨਾਂ ਜਰਨੈਲ ਸਿੰਘ। ਉਹ ਪੁੱਛਦਾ ਪੁੱਛਾਂਦਾ ਮੇਰੇ ਕੋਲ ਆ ਗਿਆ। ਮੈਂ ਉਹਨੂੰ ਦੇਖਿਆ, ਮੈਂ ਕਿਹਾ ਵੀ ਬਣਾ ਦਿਆਂਗਾ। ਅਸੀਂ ਗੱਡੇ ਦੇ ਪਹੀਏ ਬਣਾਉਂਦੇ ਸੀ, ਸਾਡੇ ਵਾਸਤੇ ਤੇ ਮਾਮੂਲੀ ਚੀਜ਼ ਸੀ।
ਹਾਂ ਹਾਂ।
ਫਿਰ ਰਿੰਗ ਰੂੰਗ ਹੋਰ ਵੀ ਕਈ ਆਈਟਮਾਂ ਬਣਾਉਂਦੇ ਸੀ। ਉਹ ਕਹਿੰਦਾ ਠੀਕ। ਬਸ ਮੈਂ ਬਣਾਇਆ, ਪਸੰਦ ਆ ਗਿਆ। ਬਸ ਉਹ ਕਿੰਨੇ ਚਿਰ ਚੱਲਦਾ ਰਿਹਾ, ਫਿਰ ਉਹਨੂੰ ਕੋਈ ਹੋਰ ਸਸਤਾ ਮਿਲ ਗਿਆ। ਉਹ ਦੇਖ ਕੇ ਫਿਰ ਇਸ ਵਾਰੀ ਕੋਈ ਹੋਰ ਵੀ ਬਣਾ ਲੈਂਦਾ। ਭਾਈ ਹੈਂਡਲ ਲੱਕੜੀ ਦੇ ਜਿਹੜੇ ਦਰਾਜ਼ ਨੂੰ ਖਿੱਚਣ ਵਾਲੇ ਆ ਨਾ, ਆਹ ਜਿਹੜੇ ਦਰਾਜ਼ ਦੇ ਹੈਂਡਲ, ਇਹ ਤਾਂ ਕਈ ਸਾਲ ਬਣਾਏ ਮੈਂ।
ਹੂੰ ਹੂੰ
ਚਾਵੜੀ ਬਾਜ਼ਾਰ ਸਪਲਾਈ ਕਰਦਾ।
ਉਹ ਕਿੱਥੇ ਹੈ? ਦਿੱਲੀ?
ਚਾਵੜੀ ਬਾਜ਼ਾਰ ਸਪਲਾਈ ਕਰਦਾ ਸੀ ਦਿੱਲੀ।
ਦਿੱਲੀ।
ਦਿੱਲੀ ਰਹਿੰਦਾ ਸੀ, ਉੱਥੇ ਹੀ ਫੈਕਟਰੀ ਲਾਈ ਹੋਈ ਸੀ ਘਰੇ, ਮਸ਼ੀਨਾਂ ਲਾਈਆਂ ਹੋਈਆਂ ਸੀ।
ਅੱਛਾ।
ਉਹ ਬਣਾ ਕੇ ਪੰਨੀਆਂ 'ਚ ਪੈਕ ਕਰਕੇ, ਡੱਬੇ 'ਚ ਪੈਕ ਕਰਕੇ ਦਿੰਦਾ ਸੀ।
ਹੁਣ ਬਾਪੂ ਜੀ, ਤੁਹਾਨੂੰ ਕਦੇ ਕਦੇ ਐਵੇਂ ਲੱਗਦਾ ਨਹੀਂਗਾ ਬਈ?